ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਅਮਰਸਰ ਵਿਧਿਆਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ ਜਿਦੇ ਵਿੱਚ ਦੋ ਪਿਸਟਲ 160 ਗ੍ਰਾਮ ਦੇ ਕਰੀਬਨ ਹੈਰੋਇਨ ਚਾਰ ਮੋਬਾਈਲ ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8 ਲੱਖ 50 ਹਜ਼ਾਰ ਦੇ ਕਰੀਬ ਜੋ ਹੈ ਡਰਗ ਮਨੀ ਸਣੇ ਪੰਜ ਨਸ਼ਾ ਤਸਕਰ ਜੁਨੇ ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤਲਕ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਜਿਹੜਾ ਹੈ ਇੱਕ ਸਾਡਾ ਸੀਕ੍ਰੀਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਦੇ ਤਹਿਤ ਜਿਹੜੇ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ ਇਹ ਪਿੰਡ ਦਾਉਕੇ ਦਾ ਵਸਨੀਕ ਹੈ ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ ਇੱਕ ਪਰਚਾ ਸਰਾਏ ਅਮਾਨਤ ਕਾ ਜ਼ਿਲ੍ਹਾ ਤਰਨਤਨ ਉੱਤੇ ਦਰਜ ਹੈ ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ ਤੇ ਦਰਜ ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਜੋ ਕਿ ਇਹਦੇ ਨਾਲ ਪਿੰਡ ਧੌਕੇ ਦੇ ਵਸਨੀਕ ਨੇ ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ ਰਾਹੁਲ ਔਰ ਫਰਿੰਕੂ ਤੇ ਸੁਖਬੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ ਅ ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗ ਪਿੰਨ ਇਹ ਪਾਕਿਸਤਾਨ ਦੇ ਸਮਗਲਰਾ ਦੇ ਨਾਲ ਸੰਬੰਧ ਰੱਖਦਾ ਹੈ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ ਥਾਣਾ ਕੈਂਟ ਫਿਰੋਜ਼ਪੁਰ ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮਕਦਮਾ ਥਾਣਾ ਕੁੱਲਗੜੀ 'ਚ ਇਹ ਰਜਿਸਟਰ ਹੋਇਆ ਸੋ ਸਰ ਸੁਖਬੀਰ ਉਹ ਸੁਪਾਈ ਜੀ ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਤੇ ਜਿਹੜੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ ਫੁਰਮਨੀਆ ਪਿੰਡ ਜਿਹੜਾ ਮੂਡ ਆਉਂਦਾ ਉਥੋਂ ਕੀਤੀ ਗਈ ਹੈ ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ ਇਹ ਫ੍ਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਇਹ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ 8.5 ਲੱਖ ਰੁਪਏ ਕਰੀਬਨ ਜਿਹੜੀ ਹੈ ਡਰੱਗ ਮਨੀ ਇੱਕ ਕੰਡਾ ਦੋ ਜਿਹੜੀ 30 ਬੋਰਡ ਦੀਆਂ ਪਿਸਟਲਸ ਨੇ ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ ਇੱਕ ਗੱਡੀ ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਅਸੀਂ ਹੋਪਫੁਲ ਹਾਂ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ ਸਰ ਸਰ ਜਿਸ ਤਰ੍ਹਾਂ ਕਿ ਇਹਨਾਂ ਦੇ ਪੁਰਾਣੇ ਮਕਦਮੇ ਦੱਲ ਸੀਗੇ ਜਿਤਨਾ ਸਬ ਚਾਂਸ ਨੇ ਇਹਨਾਂ ਦੀ ਮਹੀਨੇ ਬਾਅਦ ਕਨਸਰਨ ਥਾਣੇ ਵੱਲ ਰਿਪੋਰਟ ਨਹੀਂ ਲਈ ਜਾਂਦੀ ਜਿਸ ਨਾਲ ਪਿਛਲੇ ਸਮੇਂ ਤੋਂ ਵੀ ਨਹੀਂ ਜਾਂਦੇ ਜਾਂਦੇ ਸੈਂਟਰ ਉਹਦੇ ਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀਆਂ ਦੇਖੋ ਜੀ ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੌੜੇ ਹੋ ਜਾਂਦੇ ਆ ਤੇ ਉਹ ਜਿਹੜੀ ਐਕਟੀਵਿਟੀ ਹੈਗੀ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਨਾਲ ਉਹ ਚੀਜ਼ਾਂ ਚਲਦੀਆਂ ਰਹਿੰਦੀਆਂ ਨੇ ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ ਜਾਂ ਬੇਲ ਆਊਟ ਹੋ ਜਾਣ ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ ਸਰ ਜਿਹੜੇ ਤੁਸੀਂ ਕਹਿੰਦੇ ਸੀ ਕਿ ਇੱਕ ਬਾਰਡਰ ਬੈਂਡ ਵੀ ਆਪਣਾ ਗੈਂਗ ਬਣਾ ਰਹੇ ਸੀ ਆਪਣਾ ਟੈਪਰੇਟ ਕਰਨ ਵਾਸਤੇ ਬੇਸਿਕਲੀ ਜੇ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਇਹ ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਡਰ 벨ਟ ਹੈ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਸੁਖਚੈਨ ਜੋ ਹੈ ਇਨ ਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ ਇਹ ਸਾਰੀ ਖੇਪ ਮੰਗਵਾਉਂਦੇ ਆ ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਟ੍ਰਿਬਿਊਟ ਕਰਦੇ ਜਿੱਦਕਿ ਕੰਡਾ ਵੀ ਬ੍ਰਾਹਮਣ ਹੋਇਆ ਨਾ ਕੀ ਸਨ ਸਾਡੇ ਕੋਲ ਇੱਕ ਦਰਖਾਸਤ ਆਈ ਉਸ ਤੇ ਕਾਰਵਾਈ ਕੀਤੀ ਹੈ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਅਕਤੀ ਵਿਸ਼ੇਸ਼ ਪਾਰਟੀ ਨਾਲ ਕੋਈ ਸਬੰਧ ਇਹਦੇ ਬਾਰੇ ਸਾਨੂੰ ਉਸ ਟਾਈਮ ਕੁਝ ਨਹੀਂ ਪਤਾ ਸੀ ਇਹ ਜੋ ਵੀ ਮੈਂ ਤੁਹਾਡੇ ਤੋਂ ਸੁਣ ਰਿਹਾ ਕਿ ਉਹ ਕਿਸੇ ਪਾਰਟੀ ਦਾ ਇਸ ਤਰੀਕੇ ਦਾ ਸਾਡੇ ਸਾਹਮਣੇ ਇਦਾਂ ਦੀ ਕੋਈ ਗੱਲ ਨਹੀਂ ਆਈ ਕੋਈ ਨਾ ਕੋਈ ਹੈਵੀ ਜੋ ਹੈਗੀ ਹੈ ਅਮਾਉਂਟ ਚ ਰਿਕਵਰੀ ਜਿਹੜੀ ਡਰੱਗ ਹੈ ਉਹ ਮੰਗਵਾਉਂਦੇ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਛੋਟੀ ਛੋਟੀ ਖੇਪਾ ਬਣਾ ਕੇ ਅੱਗੇ ਵੇਚਦੇ ਵੀ ਸਰਕਾਰ ਦੀ ਸਾਡੇ 8.5 ਲੱਖ ਰੁਪਏ ਸਰਬ ਬਰਾਮਦ ਹੋਇਆ ਜਿਹੜੀ ਕੁਆਂਟੀਟੀ ਰਿਕਵਰ ਹੋਈ ਹੈ 160 ਗ੍ਰਾਮ ਹੋਈ ਹੈ ਇਹ ਤਾਂ ਮਸੂਲ ਹੈ ਕਿ ਇਹ ਡਿਲੀਵਰੀ ਕਰ ਚੁੱਕੇ ਸੀਗੇ ਜਾਂ ਦੇਖੋ ਉਹ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਰਗ ਮਨੀ ਹੋਰ ਵੀ ਇਹਨਾਂ ਕੋਲ ਰਿਕਵਰ ਹੋ ਸਕਦੀ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਹ ਮੌਕੇ ਤੇ ਇਹਨਾਂ ਨੂੰ ਫੜਿਆ ਗਿਆ ਤਾਂ ਇਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਨੇ ਸੋ ਇਹ ਕਿੱਥੇ ਵੇਚ ਕੇ ਆਏ ਨੇ ਤੇ ਇਹ ਡਰਗ ਮਨੀ ਜਿਹੜੀ ਹੈਗੀ ਹੈ ਵੇਚ ਕੇ ਕਿਸ ਤਰੀਕੇ ਨਾਲ ਇਹ ਪ੍ਰਾਪਤ ਕੀਤੀ ਗਈ ਹੈ ਉਸ ਤੋਂ ਇਲਾਵਾ ਅੱਗੇ ਇਹ ਜਿਹੜਾ 160 ਗ੍ਰਾਮ ਇਹ ਕਿਵੇਂ ਵੇਚਣੀ ਸੀ ਉਹ ਸਾਰੀ ਤਫ਼ਤੀਸ਼ ਚੱਲ ਰਹੀ ਹੈ ਕਿੰਨੀ ਕਾਂਡੈਕਟਿਵ ਸੀ ਇਹ ਵਾਰ ਵਾਰ ਲੱਗ ਲੱਗ ਜਿੱਦਾਂ ਬਾਈਕ ਵੀ ਬ੍ਰਾਮਦ ਹੋਈ ਹੈ ਇਹ ਤਿੰਨ ਜਣੇ ਇੱਕ ਜਣੇ ਇੱਕ ਗੱਡੀ ਤੇ ਸਨ ਤੇ ਦੋ ਮੋਟਰਸਾਈਕਲ ਸਰ ਆਰ ਦੇ పార్ਟ ਆਫ ਐਨੀ ਬਿਗ ਗੈਂਗ ਜਾਂ ਗੈਂਗਸਟਰ ਜਾਂ ਫਿਰ ਆਪਣੇ ਆਪ ਦੇ ਆਰ ਡੂਇੰਗ ਓਨ देयर ओन ਨਹੀਂ ਦੇਖੋ ਜੀ ਜਿਹੜਾ ਤੁਸੀਂ ਗੈਂਗਸਟਰ ਦੀ ਗੱਲ ਕਰੇ ਅਜੇ ਤੱਕ ਉਹ ਵਾਲਾ ਜਿਹੜਾ ਪਾਰਟ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ ਬਟ ਕਿਉਂਕਿ ਸੁਖਚੈਨ ਦੀ ਜਿਹੜੀ ਹੈਗੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਤੇ ਇਹਦੀ ਜੋ ਹੈ एनसीबी ਵੱਲੋਂ ਵੀ ਜਿਹੜੀ ਹੈ ਇੱਕ ਵਾਰੀ ਗ੍ਰਿਫਤਾਰੀ ਹੋਈ ਹੈ ਸਰ ਜਿਹੜੇ ਪਿਸਟਲ ਬਰਾਮਦ ਕੀਤੇ ਗਏ 23 ਬੋਲਦੇ ਉਹ ਵਿਦੇਸ਼ੀ ਮਾਕੂ ਕੇ ਲੋਕ ਨੇ ਅਹ ਹੈ ਤੇ ਵਿਦੇਸ਼ੀ ਆ ਦੀ ਵਿਦੇਸ਼ੀ ਮਾਰਕ ਨਾ ਐਨਸੀਬੀ ਦਾ ਜਿਹੜੀ ਐਫ ਆਈ ਆਰ ਹੁੰਦੀ ਆ ਐਨਸੀਬੀ ਤੁਹਾਨੂੰ ਪਤਾ ਹੈ ਕਿ ਜਦੋਂ ਤੁਸੀਂ 160 ਗ੍ਰਾਮ ਦੇ ਗ੍ਰਾਮ ਕਰ ਲਈ ਐਨਸੀਬੀ ਦੇ ਕੇਸ ਜਿਹੜੇ ਹੁੰਦੇ ਆ ਉਹ ਕ੍ਰਿਟੀਕਲ ਕੇਸ ਸਾਨੂੰ ਹੱਥ ਪਾਉਂਦੇ ਆ ਥੈਟ ਮੀਨਸ ਕਿ ਸੁਖਚੈਨ ਜਿਹੜਾ ਸੀ ਵੱਡੇ ਲੈਵਲ ਤੇ ਕੰਮ ਜੀ ਬਿਲਕੁਲ ਬਿਲਕੁਲ ਜੀ ਮੈਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ ਇਹ ਗੈਂਗ ਬੇ ਨਾ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ ਚ ਕੰਮ ਕਰਦੇ ਅਸੀਂ ਵੱਟੀਆਂ ਮੰਗੀਆਂ 850000 ਫੜੀ ਹੈ ਮੌਕੇ ਤੇ ਜਿਹੜੀ ਡਰਗ ਮਣੀ ਜੀ ਜੀ ਫਿਰ ਰੋਇੰਦੀ ਮਾਤਰਾ ਕਾਫੀ ਕਾਟਾ ਕਿਤੇ ਲੱਗਦਾ ਕਿ ਛਪਾਈ ਹੋਵੇ ਰੋਇੰਦੀ ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸਿਆਂ ਦਾ ਤੇ ਸਾਨੂੰ 7 ਦਿਨ ਦਾ ਰਿਮਾਂਡ ਵੀ ਮਿਲਿਆ ਅਸੀਂ ਪੂਰ ਜ਼ੋਰ ਜਿਹੜਾ ਹੈਗਾ ਇਹ ਆਰਗੂਮੈਂਟਸ ਦੇ ਨਾਲ ਕਿ ਇਹ ਵੱਡੇ ਸਮਗਲਰ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ ਇਸ ਕਰਕੇ ਅਸੀਂ ਜਿਹੜਾ ਹੈ ਇਹ ਇਹ ਰਮਾਨ ਜਿਹੜਾ ਹੈ ਸਾਨੂੰ ਮਿਲਿਆ ਇਹ ਰਿਕਾਰਡ ਸਰ ਅਜੇ ਤੁਸੀਂ ਜਿਹੜਾ ਪੱਖੇ ਦੱਸੇ ਨੇ ਜੀ ਅਜੇ ਦੋ ਹੀ ਦੱਸੇ ਨੇ ਜੀ ਅਜੇ ਪੂਰੇ ਪੰਜਾਬ ਦੇ ਵਿੱਚ ਉਹਦੇ ਐਮਸੀਬੀ ਦੇ ਨਾਲ ਟਾਈਪ ਜੀ ਅਜੇ ਹੋਰ ਵੀ ਰਿਕਾਰਡ ਜੀ ਬਿਲਕੁਲ ਜੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਹੈ ਐਫਆਈਆਰ ਇਹਦੀ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈ ਕਿੰਨੇ ਦੋਸ਼ੀ ਸੀ ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਸ ਨੇ ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ ਸਿਰਫ ਰਿਮਾਂਡ ਜਿਹੜਾ ਪੰਜੇ ਰੋਟੀਆਂ ਦਾ 7 ਦਿਨ ਦਾ ਨਹੀਂ ਸਿਰਫ 7 ਦਿਨ ਦਾ ਇਹਨੇ 7 ਦਿਨ ਦਾ ਸਿਰਫ ਬਸ ਉਹ ਤਿੰਨ ਮੈਂਬਰਾਂ ਨਾਲ ਬੜੇ ਸੰਘਰ ਰਹੇ ਉਹ ਵੀ ਪਾਕਿਸਤਾਨੀ ਰਿਲੇਟਡ ਸਨ ਉਹਨਾਂ ਨਾਲ ਲਿੰਕ ਨਹੀਂ ਅਜੇ ਤੱਕ ਕੋਈ ਨਹੀਂ ਆਈ ਬਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾਂਗੇ ਕਿੰਨਾ ਕਾਮਯਾਬੀ ਸਮਝਦੇ ਕੋਕੀ ਬਾਰਡਰ ਬੈਂਡ ਤੇ ਵੱਡਾ ਨੈਕਸਸ ਹੈ ਉਥੇ ਮਤਲਬ ਇਸ ਤਰ੍ਹਾਂ ਦੀ ਰਿਕਵਰੀ ਹੋਣਾ ਪੈਸੇ ਵੀ ਹੋਣਾ ਹੈਰਨ ਹੋਣਾ ਕਿੰਨਾ ਕੁ ਦੇਖੋ ਜੀ ਇਹ ਇਸ ਇਸ ਕਾਮਯਾਬੀ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਜਿੰਨਾ ਵੀ ਅਸੀਂ ਕਾਮਯਾਬ ਹੋਏ ਆ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨੈਕਸਸ ਆ ਇਹ ਤੋੜੀ ਇਮਪੈਕਟ ਘਟੇਗਾ ਜੀ ਡਰੱਗਸ ਦਾ ਇਸ ਤਰ੍ਹਾਂ ਦੇ ਨਜਰੇ ਲੱਗੇ ਜੀ ਬਿਲਕੁਲ ਜੀ ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇਮਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਜੀ ਇਹਨਾਂ ਦੀ ਫਾਈਨੈਂਸ਼ੀਅਲ ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜ਼ਰੂਰ ਹਿੱਟ ਕਰਦਾ ਸਾਡੇ ਚਾਰ ਮੋਬਾਈਲ ਫੋਨ ਬੜੇ ਦਾ ਦੋ ਬਈ ਸਰ ਇੱਕ ਮਿੰਟ ਜੇ ਪਾਕਿਸਤਾਨ ਨਾਲ ਅੱਜ ਕੱਲ੍ਹ ਤੇ ਜਿਹੜੀ ਡਰੋਨ ਤੋਂ ਹੁੰਦੀ ਹੈ ਹਰ ਵੀ ਨਾ ਹਰ ਬੰਦੇ ਹਰ ਐਫ ਆਈ ਆਰ ਦੇ ਵਿੱਚ ਦੇਖਿਆ ਨਾ ਪਾਕਿਸਤਾਨ ਨਾਲ ਲਿੰਕ ਹੁੰਦੇ ਪਰ ਜਿਵੇਂ ਜਿੰਨੀ ਕੀ ਦੀ ਬੈਕਗ੍ਰਾਉਂਡ ਪਤਾ ਲੱਗ ਰਹੀ ਹੈ ਕਿ ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਵਾਰ ਨਾਲ ਲਿੰਕ ਅਪ ਹੁੰਦਾ ਜੀ ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਟ ਨੈਕਸਸ ਚਲਾਉਂਦੇ ਨੇ ਜਿਹੜੇ ਬਾਹਰ ਲਿੰਕਡ ਹੁੰਦੇ ਨੇ ਇਹਦੀ ਜਿਹੜੀ ਇਹ ਜਿਹੜਾ ਇਹ ਮੁੰਡਾ ਸੁਖਚੈਨ ਆ ਇਹਦੀ ਕਿਸ ਲੈਵਲ ਤੇ ਹੋਊਗਾ ਕਿਸ ਲੈਵਲ ਤੇ ਉਹਨਾਂ ਦਾ ਜੁੜਿਆ ਸੀਗਾ ਕਿ ਕੱਲਾ ਇੱਥੇ ਨੈਟਵਰਕ ਸੀ ਜਾਂ ਜਿਹੜੇ ਬਾਰਡਰ ਤੇ ਹੋ ਜੇਗਾ ਉਹਦਾ ਨੈਟਵਰਕ ਸੀ ਜਾਂ ਪਾਕਿਸਤਾਨ ਜਿਹੜੇ ਕਿੰਗ ਪਿੰਚ ਨੇ ਉਹਨਾਂ ਬਾਰੇ ਕੋਈ ਜਾਣਕਾਰੀ ਸਾਬ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ ਤੇ ਸਮੱਗਲਿੰਗ ਦਾ ਇੱਕ 파ਟ ਹੈ ਤੇ ਇਹ ਜਿਹੜਾ ਸੁਖਚੈਨ ਹੈ ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਤੇ ਐਮਸੀਪੀ ਵੱਲੋਂ ਵੀ ਇਹਨੂੰ ਜਿਹੜਾ ਪਰਚੇ ਚ ਰੱਖਿਆ ਗਿਆ ਇਸ ਤੇ ਪਰਚਾ ਹੋਇਆ ਉਹ ਚੀਜ਼ ਇਹ ਦਿਖਾਉਂਦੀ ਹੈ ਕਿ ਇਹ ਇਹਦੀ ਜਿਹੜੀ ਮੂਵਮੈਂਟ ਸੀ ਉਹ ਬਾਰਡਰ ਬੈੱਡ ਦੇ ਵਿੱਚ ਕਾਫੀ ਚਿਰ ਤੋਂ ਸੀ ਕੋਈ ਮੋਬਾਈਲ ਜਿਹੜੇ ਜਾਰ ਬਰਾਮੀ ਦੇ ਉੱਤੋਂ ਕੋਈ ਡੀਲ ਇਹ ਬਿਲਕੁਲ ਜੀ ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ ਦੇ ਫਰਦਰ ਜਿਹੜੇ ਲਵਰ ਸਰ ਵਿਜ਼ਿਟ ਕਰਕੇ ਆਏ ਤਾਂ ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ ਤੇ ਹਾਂਜੀ ਬਿਲਕੁਲ ਬਿਲਕੁਲ ਬਾਰਡਰ ਤੇ ਪਿੰਡ ਹੈ ਤੇ ਪਿੰਡ ਦਾਉਕੇ ਜੋ ਹੈ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ ਗਾਇਬ ਗਾਇਬ ਵੀ ਲੋਕ ਮਿਲਦੇ ਰਹਿੰਦੇ ਆ ਉਹ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ ਉਹ ਉਦੋਂ ਹੀ ਉਹਨਾਂ ਦੇ ਸੰਪਰਕ ਚ ਆਇਆ ਸਰ ਜਿਆ ਕਦੋਂ ਦਾ ਕੰਮ ਕਰ ਰਿਹਾ ਸਾਰੀ ਸਾਰੀ ਇੰਟਰੋਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਜੋ ਜੋ ਕਲੀਅਰ ਹੋਏਗਾ ਤੁਹਾਡੇ ਨਾਲ ਸਮਝਾ ਕਰਾਂਗਾ ਸਰ ਸਾਡੇ ਨਾਲ ਦਾ ਡਿਮਾਂਡ ਦੀ ਸਮੇਂ ਦਿਓ ਕਿ ਅਦਾਲਤਾਂ ਨੂੰ ਕਾਫੀ ਕੇਸ ਨਜ਼ਰ ਆ ਰਹੇ ਹਨ ਪਰ ਡਿਮਾਂਡ ਉਸ ਦਾ ਸਾਤ ਦਿਨ ਦੇਖੋ ਜੀ ਗੱਲ ਇਹ ਹੈ ਕਿ ਕੋਲੇ 2-3 ਦਿਨ ਦਾ ਡਿਮਾਂਡ ਦੇਖੋ ਗੱਲ ਇਸ ਤਰੀਕੇ ਦੀ ਹੈ ਇੱਕ ਤਾਂ ਨਵੇਂ ਜੋ ਬੀ ਐਨ ਐਸ ਤੇ ਬੀ ਐਨ ਐਸ ਐਸ ਕਾਨੂੰਨ ਜਿਹੜੇ ਉਹਨੇ ਦੇ ਵਿੱਚ ਜਿਹੜਾ ਹੈ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਪਾਵਰਸ ਮਿਲਿਆ ਨੇ ਸੈਕੰਡਲੀ ਜਿਹੜੀ ਇਹ ਜਿਹੜੀ ਤੁਸੀਂ ਰਿਮਾਂਡ ਦੀ ਗੱਲ ਕੀਤੀ ਹੈ ਸਾਡੇ ਵੱਲੋਂ ਬੜਾ ਫੋਰਸਫੁਲੀ ਆਰਗੂ ਕੀਤਾ ਗਿਆ ਕਿਉਂਕਿ ਇਹ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਨੇ ਐਨਸੀਬੀ ਤੋਂ ਅਸੀਂ ਜਦੋਂ ਦੱਸਿਆ ਸੈਕੰਡਲੀ ਜਿਹੜੀ ਇਹ ਡਰਗ ਮਨੀ ਹੋਰ ਇਹਨਾਂ ਦੀ ਮੂਵਮੈਂਟ ਵਾਸਤੇ ਜੋ ਸਾਧਨ ਹੈ ਸਾਰਾ ਕੁਝ ਦੱਸਿਆ ਤਾਂ ਜੱਜ ਸਾਹਿਬ ਕਨਵਿੰਸ ਹੋਏ ਨੇ ਤੇ ਇਹ ਜਿਹੜਾ ਰਿਮਾਂਡ ਦਿੱਤਾ ਗਿਆ ਇਹਦੀ ਪ੍ਰਾਪਰਟੀ ਸਰ ਕਿੰਨੀ ਹੈ ਇਹ ਸਾਰਾ ਆਈਡੈਂਟੀਫਾਈ ਕਰ ਲੈਣਾ ਸੀ 302 ਦਾ ਨਾ ਮਕਦਮਾ ਸੀਗਾ ਚਲਵਾ ਕੇ ਵਾਲੀਆ 302 ਦਾ ਮਕਦਮਾ ਸੀ ਇਹ ਇਹ ਵਿਅਕਤੀ ਜਿਹੜਾ ਹੈ ਇਹ ਫਿਰੋਜ਼ਪੁਰ ਦਾ ਹੈ ਜੀ ਏ ਉਥੇ ਥਾਣਾ ਕੁੱਲਗੜੀ ਦੇ ਵਿੱਚ ਇਹਦੇ 302 ਦਾ ਮਕਦਮਾ ਦਰਜ ਹੈ ਇਹਦੇ ਬਾਰੇ ਵੀ ਡਿਟੇਲ ਲਈ ਜਾ ਰਹੀ ਹੈ ਸਰ 302 ਜੇ 2023 ਦਾ ਮਕਦਮਾ ਦਰਜ ਇਨੀ ਜਲਦੀ ਬੇਲ ਆਊਟ ਇਹ ਸਾਰੀ ਇਹ ਸਾਰਾ ਜਿਹੜਾ ਹੈ ਸੀ ਜਿਹੜਾ ਰਿਕਾਰਡ ਹੈ ਚੈੱਕ ਕਰਵਾ ਰਿਹਾ ਕਿ ਇਹ ਕਿਤੇ ਭਗੌੜਾ ਤਾਂ ਨਹੀਂ ਜਾਂ ਕਿਤੇ ਬੇਲ ਆਊਟ ਹੈ ਤਾਂ ਇਸ ਦੀ ਕੀ ਗਤੀਵਿਧੀ ਰਹੀ ਹੈ ਆਫਟਰ ਬੇਲ ਆਊਟ